ਹਾਂਜੀ ਗੁਰੂ ਪਿਆਰ ਵਾਲਿਓ, ਅੱਜ ਅਸੀਂ ਸੰਖੇਪ ਦੇ ਵਿੱਚ ਦੁੱਖ ਅਤੇ ਸੁੱਖ ਦੀ ਗੱਲ ਕਰਾਂਗੇ। ਗੁਰਬਾਣੀ ਦਾ ਫਰਮਾਨ ਹੈ, ਨਾਨਕ ਦੁਖੀਆ ਸਭ ਸੰਸਾਰ। ਕਈ ਸੰਗਤਾਂ ਇਸ ਪੰਕਤੀ ਨੂੰ ਲੈ ਕੇ ਸਿੱਟੇ ਤੇ ਪਹੁੰਚ ਜਾਂਦੀਆਂ ਹਨ ਕਿ ਸਾਰੀ ਦੁਨੀਆ ਹੀ ਦੁਖੀ ਹੈ। ਨਹੀਂ ਸੰਗਤ ਜੀ, ਜੇਕਰ ਗੁਰਬਾਣੀ ਦੇ ਵਿੱਚ ਸਾਡੇ ਰੋਗ, ਸਾਡੇ ਦੁੱਖ ਬਿਆਨ ਕੀਤੇ ਗਏ ਹਨ, ਤਾਂ ਸਤਿਗੁਰਾਂ ਨੇ ਸਾਡੇ ਰੋਗਾਂ ਦੇ, ਸਾਡੇ ਦੁੱਖਾਂ ਦੇ ਇਲਾਜ ਵੀ ਸਾਨੂੰ ਦੱਸੇ ਹਨ, ਕਿਉਂਕਿ ਸਾਡੇ ਸਤਿਗੁਰੂ ਜੀ ਸਭ ਤੋਂ ਵੱਡੇ ਵੈਦ ਹਨ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਸਾਡੇ ਸਤਿਗੁਰੂ ਜੀ ਸਾਡੇ ਰੋਗ ਦੁੱਖ ਦੂਰ ਕਰਦੇ ਹਨ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਹੁਣ ਅਸੀਂ ਇਹ ਸਮਝੀਏ ਕਿ ਅਸੀਂ ਦੁਖੀ ਕਿਵੇਂ ਹਾਂ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਜਦੋਂ ਅਸੀਂ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ ਤਾਂ ਸਾਨੂੰ ਰੋਗ ਹੀ ਰੋਗ ਆ ਚਿੰਬੜਦੇ ਹਨ। ਹਰ ਵਿਸਰਤ ਸਦਾ ਖੁਆਰੀ। ਹਾਂ, ਇਹ ਲਾਜ਼ਮੀ ਹੈ ਕਿ ਜੀਵਨ ਦੇ ਵਿੱਚ ਦੁੱਖ ਅਤੇ ਸੁੱਖ ਲਾਜ਼ਮੀ ਹੈ, ਆਉਣਾ ਲਾਜ਼ਮੀ ਹੈ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੈ ਜਾਏ ਮਨੁੱਖ। ਜਿਵੇਂ ਅਸੀਂ ਇੱਕ ਕੱਪੜਾ ਸਵੇਰੇ ਪਾਉਂਦੇ ਹਾਂ, ਸ਼ਾਮ ਨੂੰ ਲਾਹ ਦਿੰਦੇ ਹਾਂ, ਉਸੇ ਤਰ੍ਹਾਂ ਹੀ ਦੁੱਖ ਅਤੇ ਸੁੱਖ ਦੋਵੇਂ ਭਰਾ ਹਨ। ਦੁੱਖ ਆ ਗਿਆ, ਫਿਰ ਸੁੱਖ ਨੇ ਆ ਜਾਣਾ ਹੈ, ਫਿਰ ਸੁੱਖ ਨੇ ਚਲੇ ਜਾਣਾ, ਦੁੱਖ ਨੇ ਆ ਜਾਣਾ ਹੈ। ਇਹ ਸਰੀਰ ਤੇ ਲਾਜ਼ਮੀ ਹਨ ਦੁੱਖ ਅਤੇ ਸੁੱਖ ਆਉਣੇ। ਪਰੰਤੂ ਜੋ ਸੰਗਤਾਂ ਇਹੀ ਕਹਿ ਰਹੀਆਂ ਹਨ ਕਿ ਸਾਰੀ ਦੁਨੀਆ ਹੀ ਦੁਖੀ ਹੈ, ਨਹੀਂ ਸਤ ਸੰਗਤ ਜੀਓ, ਇਹ ਦੁੱਖ ਸਾਡੇ ਸਤਿਗੁਰੂ ਜੀ ਦੂਰ ਕਰਦੇ ਹਨ। ਕਬੀਰ ਹਰ ਕਾ ਸਿਮਰਨ ਜੋ ਕਰੈ, ਸੋ ਸੁਖੀਆ ਸੰਸਾਰ। ਜਦੋਂ ਸਾਡੇ ਕੋਲ ਦੁੱਖ ਆ ਗਿਆ, ਤਾਂ ਜਦੋਂ ਅਸੀਂ ਪਰਮਾਤਮਾ ਦੀ ਸ਼ਰਨ ਲਵਾਂਗੇ, ਸਤਿਗੁਰਾਂ ਦੀ ਸ਼ਰਨ ਲਵਾਂਗੇ, ਗੁਰਬਾਣੀ ਦਾ ਆਸਰਾ ਲਵਾਂਗੇ, ਤਾਂ ਸਾਨੂੰ ਦੁੱਖਾਂ ਦੇ ਨਾਲ ਲੜਨ ਦੀ ਤਾਕਤ ਮਿਲੇਗੀ। ਕਬੀਰ ਜੀ ਕਹਿ ਰਹੇ ਹਨ, ਜੋ ਪ੍ਰਾਣੀ ਪਰਮਾਤਮਾ ਦੀ ਭਜਨ ਬੰਦਗੀ ਸਿਮਰਨ ਕਰਦਾ ਹੈ, ਬਾਣੀ ਪੜ੍ਹਦਾ ਸੁਣਦਾ ਹੈ, ਉਹ ਇਸ ਸੰਸਾਰ ਦੇ ਵਿੱਚ ਸੁਖੀ ਵਸਦੇ ਹਨ। ਸਰਬ ਸੁੱਖਾਂ ਹਰ ਹਰ ਗੁਣ ਗਾਏ, ਕਿ ਪਰਮਾਤਮਾ ਵਾਹਿਗੁਰੂ ਦੇ ਭਜਨ ਬੰਦਗੀ ਦੇ ਵਿੱਚ, ਗੁਣ ਗਾਉਣ ਦੇ ਵਿੱਚ, ਸਿਮਰਨ ਕਰਨ ਦੇ ਵਿੱਚ ਸੁੱਖ ਹੈ। ਇਸ ਕਰਕੇ ਸਤਸੰਗਤ ਜੀਓ, ਇਸ ਸੰਸਾਰ ਦੇ ਵਿੱਚ।